ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਰੇ-ਵਾਰੇ ਜਾਈਏ ਉਸ ਕਲਗੀਧਰ ਪਿਤਾ ਦੇ ਜਿਨੇ ਮਾਧੋਦਾਸ ਬੇਰਾਗੀ ਨੂੰ ਸਿੱਧਾ ਬੰਦਾ ਸਿੰਘ ਬਹਾਦਰ ਬਣਾ ਦਿੱਤਾ ਆਖਰ ਨਦਰ ਹੀ ਉਸ ਦੀ ਅ제ਹੀ ਸੀ ਜਿਸ ਨੂੰ ਮਾਧੋਦਾਸ ਚੱਲ ਨਾ ਸਕਿਆ ਜਦੋਂ ਪਹਿਲੀ ਵਾਰ ਕਲਗੀਧਰ ਪਿਤਾ ਮਾਧੋਦਾਸ ਬੇਰਾਗੀ ਦੇ ਆਸ਼ਰਮ ਵਿੱਚ ਪਹੁੰਚੇ ਤਾਂ ਪਹਿਲਾ ਮਾਧੋਦਾਸ ਨੇ ਕੋਸ਼ਿਸ਼ ਕੀਤੀ ਕਿ ਸ਼ਕਤੀਆਂ ਨਾਲ ਡਰਾ ਲਵਾ ਪਰ ਜਦੋਂ ਕੋਈ ਵਾਰ ਆ ਗਈ ਤਾਂ ਉਸੇ ਪਾਸ਼ਾ ਦੇ ਚਰਨਾਂ ਵਿੱਚ ਜਾ ਡਿੱਗ ਪਿਆ ਤੇ Nirvair ਪਾਸ਼ਾ ਨੇ ਅਜੇਹਾ ਕੋਟ ਕੇ ਗੱਲ ਨਾਲ ਲਾਇਆ ਕਿ ਮਾਦੋ ਦਾਸ ਬਰਾਗੀ ਤੋਂ ਬੰਦਾ ਸਿੰਘ ਬਹਾਦਰ ਬੰਦਿਆ ਦੇਰ ਨਾ ਲੱਗੀ ਕਰਾ ਮਾਤਾ ਗੁਰੂ ਵੱਲੋਂ ਬਖਸ਼ੇ ਤੀਰ ਦੀ ਸੀ ਇਹ ਤਾਂ ਗੁਰੂ ਸਾਹਿਬ ਜੀ ਦੇ ਚੋਟ ਸਨ ਕਿ ਆਪ ਜੰਗ ਮਚਾਉਂਦੇ ਦਸ਼ਮਨਾ ਨੂੰ ਹਲਾਲ ਤੇ ਹੋਏ ਆਨੰਦ ਪਰਸਪਤ ਤੋਂ ਨੰਦੇੜ ਪਹੁੰਚੇ ਉਥੋਂ ਕਲਗੀਧਰ ਪਿਤਾ ਨੇ ਸਿਰਫ ਪੰਜ ਸਿੰਘ ਪੰਜ ਤੀਰ ਤੇ ਨਿਸ਼ਾਨ ਸਾਹਿਬ ਦੇ ਕੇ ਬੰਦਾ ਸਿੰਘ ਬਹਾਦਰ ਜੀ ਨੂੰ ਪੰਜਾਬ ਵੱਲ ਤੋਰਿਆ ਚੱਪੜ ਚਿੜੀ ਦੇ ਮੈਦਾਨ ਵਿੱਚ ਵਜ਼ੀਰ ਖਾਂ ਆਪਣੇ ਵਿਸ਼ਾਲ ਤੇ ਮਜ਼ਬੂਤ ਸੈਨਾ ਨੂੰ ਲੈ ਕੇ ਖੜ ਗਿਆ ਸੀ ਬੰਦਾ ਸਿੰਘ ਬਹਾਦਰ ਜੀ ਨੇ ਸਭ ਤੋਂ ਪਹਿਲਾਂ ਕਲਗੀਧਰ ਪਿਤਾ ਨੂੰ ਯਾਦ ਕੀਤਾ ਤੇ ਗੁਰੂ ਵੱਲੋਂ ਬਖਸ਼ੇ ਤੀਰ ਨੂੰ ਚਲਾਇਆ ਤੇ ਬੰਦਾ ਸਿੰਘ ਬਹਾਦਰ ਜੀ ਨੇ ਜੰਗ ਜਿੱਤ ਲਈ ਬੇਸ਼ੱਕ ਜੰਗ ਜਿੱਤਣ ਵਾਲੇ ਤੀਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕਲਗੀਧਰ ਪਿਤਾ ਨੇ ਦਿੱਤੇ ਸੀ ਪਰ 파ਸ਼ਾ ਨੇ ਸਾਨੂੰ ਗਰੀਬਾਂ ਨੂੰ ਵੀ ਕੁਝ ਦਿੱਤਾ ਜ਼ਿੰਦਗੀ ਨੂੰ ਜਿੱਤਣ ਲਈ ਸਾਨੂੰ ਵੀ ਕੁਝ ਬਖਸ਼ਿਆ ਸਾਨੂੰ ਕੀ ਦਿੱਤਾ ਗੁਰੂ ਸਾਹਿਬ ਜੀ ਨੇ ਆਓ ਜਾਣੀਏ ਪਾਸ਼ਾ ਕਹਿੰਦੇ ਨੇ ਜਬਲ ਖਾਲਸਾ ਰਹੇ ਨਿਆਰਾ ਤਬਲਗ ਤੇਜ ਦਿਓ ਮੈਂ ਸਾਰਾ ਜਬ ਇਹ ਗਏ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ ਸੋ ਆਓ ਆਪਾਂ ਵੀ ਉਸ ਤੇਜ ਨੂੰ ਵਰਤੀਏ ਤੇ ਆਪਣੇ ਦੁਸ਼ਮਣਾਂ ਨੂੰ ਹਰਾਉਣ ਵਿੱਚ ਸਫਲ ਹੋਈਏ ਕੌਣ ਨੇ ਸਾਡੇ ਦੁਸ਼ਮਣ ਸਾਡੇ ਵਕਾਰ ਜਿਹੜੀ ਸਾਡੇ ਆਤਮਾ ਤੇ ਪਰਮਾਤਮਾ ਦੇ ਮਿਲਾਪ ਵਿੱਚ ਕੰਧ ਬਣ ਕੇ ਖੜੇ ਨੇ ਸੋ ਕੌਰ ਖਾਲਸਾ ਵਿਰਸਾ ਸਭਾਲ ਸੰਸਥਾ ਵੱਲੋਂ ਸਰਹੰਦ ਫਤੇ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਪੁੱਲ ਚੋਕਲੇ ਖੀਮਾ ਦੀ ਝਾਟਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ